ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਰਹਿੰਦੇ ਸਾਰੇ ਪੰਜਾਬੀਆਂ ਦਾ ਮੈਂ ਧੰਨਵਾਦ ਕਰਦਾ, ਜਿਹੜੇ ਸਾਡੀਆਂ ਵੀਡੀਓ ਨੂੰ ਬੜੀ ਗੌਰ ਨਾਲ ਸੁਣਦੇ ਨੇ ਅਤੇ ਜਿਹੜੇ ਨਵੇਂ ਆਏ ਨੇ ਉਹ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਜੋ ਟੱਬਰ ਵੱਡਾ ਹੋਊਗਾ ਤਾਂ ਕਹਾਣੀਆਂ ਸੁਣਾਉਣ ਨੂੰ ਦਿਲ ਕਰਦਾ ਹੈ। ਤਾਂ ਸਬਸਕ੍ਰਾਈਬ ਕਰਿਆ ਕਰੋ ਜਿਹੜੇ ਨਵੇਂ ਜੁੜਦੇ ਹੋ ਸਾਡੇ ਨਾਲ। ਤਾਂ ਅੱਜ ਗੱਲ ਕਰਦਾ ਮੈਂ ਇੱਕ ਰਾਜੇ ਦੀ। ਇੱਕ ਰਾਜਾ ਰਹਿੰਦਾ ਸੀ, ਉਹਦੇ ਸੱਤ ਰਾਣੀਆਂ ਤੀਆਂ। ਜਾਂ ਸੱਤ ਰਾਣੀਆਂ ਤੀਆਂ, ਜਿਹੜੀ ਵੱਡੀ ਰਾਣੀ ਤੀ ਉਹਦੇ ਬੱਚਾ ਹੋਣ ਵਾਲਾ ਹੋ ਗਿਆ। ਜਦ ਬੱਚਾ ਹੋਣ ਵਾਲਾ ਹੋਇਆ ਤਾਂ ਸੀ ਜਿਹੜੀਆਂ ਛੋਟੀਆਂ ਤੀਆਂ ਉਹ 'ਤੇ ਲੱਗਦੀਆਂ ਤੀਆਂ। ਤਾਂ ਜਦੋਂ ਬੱਚੇ ਨੇ ਜਨਮ ਲਿਆ, ਉਹਨਾਂ ਨੇ ਕੀ ਕਰਿਆ, ਸੀਆਂ ਨੇ ਰਾਣੀ ਨੂੰ ਪਤਾ ਨਹੀਂ ਲੱਗਣ ਦਿੱਤਾ। ਉਹ ਮੁੰਡਾ ਤਾਂ ਚੱਕ ਕੇ ਇੱਕ ਬਾਹਰੇ ਮਹਿਲਾਂ 'ਚ ਕੁੱਤੀ ਰਹਿੰਦੀ ਤੀ ਕੌਲਾ ਨਾਂ ਦੀ, ਉਹਦੇ ਨਾਲ ਪਾਤਾ। ਉਹਦੇ ਕਤੂਰੇ ਚੱਕੇ, ਉਹ ਰਾਣੀ ਨਾਲ ਪਾਤੇ। ਤਾਂ ਰਾਜਾ ਪੁੱਛਣ ਲੱਗਾ ਉਹਨਾਂ ਨੂੰ ਵੀ ਰਾਣੀ ਲਵੇ ਮੁੰਡਾ ਹੋਇਆ ਜਾਂ ਕੁੜੀ? ਉਹ ਕਹਿਣ ਲੱਗੀਆਂ, ਹੋਣਾ ਕੀ ਹੈ, ਇਹ ਤਾਂ ਕੁੱਤਿਆਂ ਬਿੱਲਿਆਂ ਨਾਲ ਰਹਿੰਦੀ ਤੀ, ਉਹੋ ਜਿਹੇ ਕੰਮ ਹੋਣੇ ਨੇ, ਇਹ ਤਾਂ ਕਤੂਰੇ ਹੋਏ ਨੇ। ਤਾਂ ਰਾਜੇ ਨੂੰ ਬੜਾ ਕ੍ਰੋਧ ਚੜ੍ਹਿਆ। ਉਹਨੇ ਰਾਣੀ ਨੂੰ ਫੜਿਆ ਗੁੱਤੋਂ, ਤਾਂ ਉਹ ਉਹਨੂੰ ਬਾਹਰ ਕੱਢਿਆ। ਕਹਿੰਦਾ ਲੈ ਹੁਣ ਇੱਕ ਬੜਾ ਸਾਰਾ ਢਾਂਗਾ ਫੜਾਤਾ, ਕਹਿੰਦਾ ਉਰੇ ਕੌਂ ਉਡਾਇਆ ਕਰੀਂ, ਤੇਰੇ ਲੱਛਣ ਇਹੋ ਜਿਹੇ ਨੇ। ਤਾਂ ਉਹਨਾਂ ਨੇ ਰਾਣੀ ਜਦੋਂ ਦਸੌਟਾ ਦਵਾਤਾ ਰਾਣੀ ਨੂੰ, ਤਾਂ ਉਹ ਮੁੰਡਾ ਹੌਲੀ ਹੌਲੀ 5-6 ਮਹੀਨਿਆਂ ਦਾ ਕਰ ਲਿਆ। ਕੁੱਤੀ ਦੁੱਧ ਚੁੰਘਾਇਆ ਕਰੇ। ਤਾਂ ਮੁੰਡਾ ਜਦੋਂ ਉਹਦੇ ਨਾਲ ਬਾਹਰ ਆਇਆ ਕਰੇ ਤਾਂ ਰਾਣੀਆਂ ਨੂੰ ਪਤਾ ਲੱਗ ਗਿਆ ਵੀ ਮੁੰਡਾ ਤਾਂ ਜਿਉਂਦਾ ਹੈ, ਉਹ ਤਾਂ ਕੁੱਤੀ ਪਾਲ ਰਹੀ ਹੈ। ਤਾਂ ਉਹ ਸੀਏ ਜਣੀਆਂ ਕਣਫੱਟੀ ਲੈ ਕੇ ਪੈ ਗਈਆਂ। ਕਹਿੰਦੀਆਂ ਰਾਜੇ ਨੂੰ, ਕਹਿੰਦੀਆਂ ਵੀ ਉਹ ਕੁੱਤੀ ਨੂੰ ਮਰਵਾ, ਉਹ ਨੁਕਸਾਨ ਕਰਦੀ ਆ ਮਹਿਲਾਂ 'ਚ ਆ ਕੇ, ਵੀ ਅਸੀਂ ਤਾਂ ਰਹਾਂਗੀਆਂ। ਉਹ ਕਹਿੰਦਾ ਕੁੱਤੀ ਨੂੰ ਕਿਉਂ ਮਰਵਾ ਦਈਏ, ਬਹੁਤ ਪਾਪ ਲੱਗੂਗਾ। ਕਹਿੰਦੇ ਨਹੀਂ, ਮਰਵਾ ਉਹਨੂੰ ਤੂੰ। ਤਾਂ ਜਦੋਂ ਕੁੱਤੀ ਨੂੰ ਭਵਿੱਖਬਾਣੀ ਹੋਈ ਵੀ ਤੈਨੂੰ ਮਰਾਉਣਗੇ, ਤਾਂ ਉਹ ਇੱਕ ਘੋੜੇ ਲਵੇ ਗਈ। ਘੋੜੇ ਨੂੰ ਕਹਿਣ ਲੱਗੀ ਵੀ ਤੂੰ ਇਹ ਮੁੰਡੇ ਦੀ ਪਰਵਸਤ ਕਰ, ਮੈਨੂੰ ਤਾਂ ਹੁਣ ਮਰਵਾਉਣ ਲੱਗੇ ਨੇ। ਤਾਂ ਉਹ ਮੁੰਡਾ ਉਹਦੇ ਲਵੇ ਛੱਡਤਾ, ਘੋੜੇ ਲਵੇ। ਜਦ ਘੋੜੇ ਲਵੇ ਛੱਡਤਾ, ਘੋੜੇ ਲਵੇ ਆਉਂਦੀ ਹੁੰਦੀ ਤੀ ਚੂਰੀ। ਤਾਂ ਕੁੱਤੀ ਤਾਂ ਮਰਵਾਤੀ ਤੜਕੀ।
ਤਾਂ ਜਦੋਂ ਦੇਖਿਆ ਉਹ ਚੂਰੀ ਖਵਾਇਆ ਕਰੇ ਘੋੜਾ ਮੁੰਡੇ ਨੂੰ, ਚੂਰੀ ਖਾਂਦਾ ਹੁੰਦਾ ਸੀ ਘੋੜਾ। ਤਾਂ ਮੁੰਡਾ ਜਵਾਨ ਹੋ ਗਿਆ 15-16 ਸਾਲ ਦਾ। ਜਦੋਂ ਜਵਾਨ ਹੋਇਆ ਤਾਂ ਉਹ ਕਹਿਣ ਲੱਗੀਆਂ ਵੀ ਰਾਜਨ, ਘੋੜਾ ਬਹੁਤ ਨੁਕਸਾਨ ਕਰਦਾ ਹੈ, ਤੂੰ ਇਹਨੂੰ ਵੀ ਮਰਵਾ। ਰਾਜਾ ਕਹਿੰਦਾ ਮੈਂ ਇਹਨੂੰ ਕਿਵੇਂ ਮਰਵਾ ਸਕਦਾ, ਵੀ ਉਹਨਾਂ ਨੇ ਐਂ ਤਾਂ ਦੱਸਿਆ ਨਹੀਂ ਵੀ ਘੋੜਾ ਮੁੰਡਾ ਘੋੜਾ ਹੀ ਪਾਲ ਰਿਹਾ, ਵੀ ਉਹਦੀ ਚੂਰੀ ਖਾ ਲੈਂਦਾ ਹੈ। ਮੁੰਡਾ ਜਵਾਨ ਹੋਇਆ, ਦਿਖ ਗਿਆ ਉਹਨਾਂ ਨੂੰ ਵੀ ਆਪਾਂ ਨੂੰ ਤਾਂ ਮਰਵਾ ਦੂ ਜੇ ਮੁੰਡੇ ਨੇ ਫੁੱਟ ਬੈਠਿਆ। ਤਾਂ ਘੋੜੇ ਨੇ ਕੀ ਕਰਿਆ, ਘੋੜਾ ਕਹਿਣ ਲੱਗਿਆ ਲੈ ਵੀ ਪੁੱਤਰਾ, ਆਪਾਂ ਉਰੋਂ ਜਾਣ ਦੀ ਤਿਆਰੀ ਕਰਦੇ ਹਾਂ, ਨਹੀਂ ਤਾਂ ਤੜਕੇ ਨੂੰ ਮੈਨੂੰ ਵੀ ਮਰਵਾ ਦੇਣਗੇ ਕੌਲਾਂ ਕੁੱਤੀ ਵਾਂਗੂ। ਵੀ ਜਿਹੜੇ ਤੇਰੇ ਬਾਪ ਦੇ ਬਸਤਰ ਨੇ ਉਹ ਚੱਕ ਲੈ, ਨਾਲੇ ਚੱਕ ਲੈ ਰਫਲ। ਤਾਂ ਮੁੰਡੇ ਨੇ ਕੀ ਕਰਿਆ, ਆਪਦੇ ਬਾਪ ਦੇ ਬਸਤਰ ਬੰਨੇ ਕੱਪੜੇ, ਤਾਂ ਪੰਡ ਉਹਨਾਂ ਦੀ ਬੰਨ੍ਹ ਲਈ, ਨਾਲੇ ਚੱਕ ਲਏ ਰਫਲ ਹਥਿਆਰ। ਤਾਂ ਉਹ ਚੱਲ ਪਏ, ਚੱਲ ਪਏ ਦੋਏ ਜਣੇ। ਤਾਂ ਇੱਕ ਜੰਗਲ 'ਚ ਵਗ ਗਏ। ਜਦੋਂ ਤੜਕੇ ਨੂੰ ਰਾਣੀਆਂ ਨੇ ਦੇਖਿਆ ਵੀ ਨਾ ਘੋੜਾ ਨਾ ਮੁੰਡਾ, ਵੀ ਉਹ ਤਾਂ ਚੱਲ ਵਧੀਆ ਦਫਾ ਹੋ ਗਈ। ਤਾਂ ਜਦੋਂ ਇੱਕ ਜੰਗਲ 'ਚ ਵਗ ਗਏ, ਜੰਗਲ 'ਚ ਗਏ ਹੋਏ, ਉੱਥੇ ਘੋੜਾ ਕਹਿੰਦਾ ਲੈ ਵੀ ਮੈਂ ਹੁਣ ਤਾਂ ਤੇਰੇ ਪਿੱਛੇ ਚੂਰੀ ਖਾਂਦਾ ਸੀ, ਤੇਰੇ ਪਿੱਛੇ ਮੈਨੂੰ ਘਾਹ 'ਚ ਖਾਣਾ ਪੈ ਗਿਆ। ਤੂੰ ਐਂ ਕਰ, ਤੂੰ ਜਾ ਕੇ ਕਿਤੇ ਨੌਕਰੀ ਕਰ ਲੈ, ਤਾਂ ਤੇਰਾ ਗੁਜ਼ਾਰਾ ਹੋਊਗਾ, ਤੂੰ ਰੱਜ ਕੇ ਖਾਏਗਾ। ਮੈਨੂੰ ਹਫ਼ਤੇ 7 ਦਿਨਾਂ ਬਾਅਦੋਂ ਆ ਕੇ ਮਿਲ ਗਿਆ। ਤਾਂ ਜਦੋਂ ਇੱਕ ਉਸੇ ਸ਼ਹਿਰ 'ਚ ਇੱਕ ਰਾਜਾ ਰਹਿੰਦਾ ਸੀ, ਮੁੰਡਾ ਸੋਹਣਾ ਸੁਨੱਖਾ ਜ਼ਿਆਦੇ ਸੀ, ਮੁੰਡਾ ਸੋਹਣਾ ਸੁਨੱਖਾ ਜ਼ਿਆਦੇ ਸੀ। ਉਹਦੇ 6 ਲੜਕੀਆਂ ਤੀਆਂ, 6 ਲੜਕੀਆਂ ਤੀਆਂ। ਤਾਂ ਜਿਹੜੀ ਲੜਕੀ ਤੀ ਉਹਨੇ ਦੇਖਿਆ, ਉਹ ਮੁੰਡੇ ਨਾਲ ਵਿਆਹ ਕਰਤਾ। ਜਦੋਂ ਮੁੰਡੇ ਨਾਲ ਵਿਆਹ ਕਰਤਾ ਤਾਂ ਜਿਹੜੇ ਦੂਜੀਆਂ ਤੀਆਂ ਉਹਨਾਂ ਦਾ ਚੰਗੇ ਘਰੇ ਵਿਆਹ ਕਰਤਾ। ਤਾਂ ਉਹਦੇ ਸਾਢੂ ਵੀ ਉਹਦੇ ਨਾਲ ਵੀ ਇਹ ਤਾਂ ਮਾੜੇ ਘਰ ਦਾ, ਤਾਂ ਉਹਦੇ ਨਾਲ ਖਿੱਚ ਕੱਢਿਆ ਕਰਨ। ਤਾਂ ਇੱਕ ਦਿਨ ਕੀ ਕਰਿਆ, ਤਾਂ ਰਾਜਾ ਕਹਿੰਦਾ ਵੀ ਤੁਸੀਂ ਛੇ ਜਣੇ ਐਂ ਕਰੋ, ਮਿਰਗ ਮਾਰ ਕੇ ਲਿਆਓ ਇੱਕ ਇੱਕ, ਵੀ ਆਪਦੇ ਘੋੜੇ ਲੈ ਜਿਓ। ਤਾਂ ਉਹਨਾਂ ਨੇ ਪੰਜਾਂ ਨੇ ਕੀ ਕਰਿਆ, ਆਪਦੇ ਵਧੀਆ ਘੋੜੇ ਲਏ ਤਾਂ ਮਿਰਗ ਮਾਰਨ ਵਗ ਗਏ। ਉਹਨੂੰ ਕਹਿੰਦਾ ਵੀ ਤੂੰ, ਉਹ ਕਹਿੰਦਾ ਮੈਨੂੰ ਗਧਾ ਦੇ ਦੇ। ਜਦੋਂ ਗਧਾ ਕਿਹਾ, ਰਾਜਾ ਹੋਰ ਗੁੱਸੇ 'ਚ ਆ ਗਿਆ ਵੀ ਇਹਨੇ ਮਾੜੀ ਜਾਤ ਦਾ ਤੀ, ਇਹਨੇ ਮਾੜਾ ਹੀ ਮੰਗਿਆ। ਤਾਂ ਜਦੋਂ ਉਹ ਵਗ ਗਿਆ, ਆਪਦੇ ਘਰ ਵਾਲੀ ਨੂੰ ਕਹਿੰਦਾ ਇੱਕ ਮੈਨੂੰ ਬੜਾ ਸਾਰਾ ਪਤੀਲਾ ਦੇ ਦੇ, ਤਾਂ ਲੂਣ ਮਸਾਲਾ ਉਹ ਵੀ ਫੜਾ ਦੇ ਵੀ ਮੈਂ ਬਣਾ ਕੇ ਲਿਆਉਂਗਾ। ਤਾਂ ਜਦੋਂ ਉਹ ਉਸੇ ਜੰਗਲ 'ਚ ਗਿਆ, ਉਹ ਆਪਦਾ ਘੋੜਾ ਸ਼ਿੰਗਾਰਿਆ ਉਹਨੇ, ਉਹੀ ਜਿਹੜੇ ਘੋੜੇ 'ਤੇ ਉਹਨੇ ਕੀ ਕਰਿਆ, 7 ਮਿਰਗ ਮਾਰ ਲਏ। 7 ਮਿਰਗ ਮਾਰੇ ਹੋਏ ਲਾਈ ਬੈਠਾ ਗਰਾ। ਤਾਂ ਉਹ ਆਪਦੇ ਬਾਪ ਵਾਲੇ ਬਸਤਰ ਪਾਏ ਹੋਏ ਨੇ ਉਹਦੇ, ਇੱਕ ਰਾਜਿਆਂ ਦੇ ਰੂਪ 'ਚ ਬੈਠਾ। ਤਾਂ ਉਹਨਾਂ ਨੂੰ ਜਿਹੜੇ ਦੂਜੇ ਤੇ ਉਹਨਾਂ ਨੂੰ ਕੋਈ ਮਿਰਗ ਨਾ ਥਿਆਇਆ, ਕਿਉਂ ਉਹ ਰਾਜੇ ਦਾ ਪੁੱਤ ਸੀ ਜਿਹੜਾ ਮਾਰੀ ਬੈਠਾ ਸੀ। ਉਹਨੇ ਕੀ ਕਰਿਆ, ਉਹ ਆ ਗਏ ਉਹਦੇ ਲਵੇ, ਕਹਿੰਦੇ ਵੀ ਤੂੰ ਸਾਨੂੰ ਇਹ ਮਿਰਗ ਮੁੱਲ ਦੇ ਦੇ ਇੱਕ ਇੱਕ ਪੰਜਾਂ ਜਣਿਆਂ ਨੂੰ। ਕਹਿੰਦਾ ਨਾ ਵੀ ਮੁੱਲ ਨਹੀਂ ਮੈਂ ਦਿੰਦਾ, ਮੁੱਲ ਨਹੀਂ ਦਿੰਦਾ, ਉਹ ਨਿਸ਼ਾਨੀ ਨਾਲ ਦਊਂਗਾ ਮੈਂ। ਕਹਿੰਦਾ ਨਿਸ਼ਾਨੀ ਕੀ? ਉਹਦੇ ਹੱਥ 'ਚ ਰਾਜੇ ਵਾਲੀ ਇੱਕ ਬੜੀ ਸਾਰੀ ਹੀਰਿਆਂ ਦੀ ਸਾਂਪ ਪਾਈ ਹੋਈ ਤੀ। ਉਹ ਕਹਿੰਦਾ ਗਰਮ ਕਰਕੇ ਤੁਹਾਡੇ ਕਹਿੰਦਾ ਮੈਂ ਪੱਟਾਂ 'ਤੇ ਨਿਸ਼ਾਨੀ ਲਾਊਂਗਾ, ਉਹ ਨਿਸ਼ਾਨੀ ਲਵਾਈ ਜਾਇਓ, ਮਿਰਗ ਲਿਜਾਈ ਜਾਇਓ। ਤਾਂ ਕਹਿੰਦੇ ਠੀਕ ਹੈ। ਤਾਂ ਉਹਨੇ ਕਰਿਆ, ਉਹ ਸਮਾਰ ਕੇ ਲਾਲ ਕਰ ਲਈ। ਲਾਲ ਕਰੀ ਹੋਈ ਉਹ ਹਰੇਕ ਦੇ ਜਿਹੜਾ ਮਿਰਗ ਚੁਕਾਇਆ ਕਰੇ ਉਹਦੇ ਪੱਟ 'ਤੇ ਨਿਸ਼ਾਨੀ ਲਾ ਦਿਆ ਕਰੇ, ਕਿਉਂ ਗਰਮ ਹੋਣ ਕਰਕੇ ਉਹ ਦਾਗ ਪੈ ਜਾਂਦਾ ਸੀ। ਜਦੋਂ ਦਾਗ ਪੈ ਜਾਂਦਾ ਸੀ, ਉਹਨਾਂ ਨੂੰ ਚੁਕਾ ਤੇ ਪੰਜਾਂ ਨੂੰ, ਤਾਂ ਪੰਜੇ ਆਪਦਾ ਦਾਰੂ ਪੀ ਪਿਆਲਾ ਤਾਂ ਮਿਰਗ ਲੱਦੀ ਜਾਂਦੇ ਨੇ। ਰਾਜੇ ਨੂੰ ਕਹਿੰਦੇ ਵੀ ਹਾਂ ਲਿਆਏ? ਕਹਿੰਦੇ ਉਹ ਤਾਂ ਕਹਿੰਦੇ ਉੱਥੇ ਹੀ ਹੋਊਗਾ। ਤਾਂ ਉਹਨੇ ਕੀ ਕਰਿਆ, ਆਪਦਾ ਟੱਟੂ ਹੱਕਿਆ ਤਾਂ ਉਹਨਾਂ ਦੇ ਤਾਂ ਨਿਸ਼ਾਨ ਪਾਤੇ। ਤਾਂ ਜਦੋਂ ਬੈਠੇ ਨੇ ਤਾਂ ਉਹ ਕੁਰਸੀਆਂ 'ਤੇ, ਉਹ ਕਹਿੰਦਾ ਲੈ ਇਹ ਤਾਂ ਉਹੀ ਉਹ ਜੀ ਆ ਗਿਆ ਜਿਹੇ ਜਿਹੇ ਕੰਮ ਕਰਦਾ ਸੀ, ਇਹਨੇ ਕਿਹੜਾ ਮਿਰਗ ਲਿਆਉਣਾ। ਤਾਂ ਖਾਲੀ ਪਤੀਲਾ ਖੜਕੇ ਜਿਹੜਾ ਲੈ ਕੇ ਗਿਆ ਸੀ, ਕਹਿੰਦਾ ਉਹ ਤੂੰ ਲਿਆਇਆ ਨਹੀਂ ਕੁਛ? ਕਹਿੰਦਾ ਮੈਂ ਸਾਰਾ ਕੁਛ ਹੀ ਲਿਆਇਆ। ਇਹ ਕਹਿੰਦਾ ਜਿਹੜੇ ਮਿਰਗ ਲਈ ਫਿਰਦੇ ਨੇ ਉਹ ਸਾਰੇ ਮੇਰੇ ਤੋਂ ਹੀ ਲਏ ਨੇ। ਉਹ ਕਹਿੰਦੇ ਪਿਤਾ ਜੀ ਇਹ ਝੂਠ ਬੋਲਦਾ ਵੀ ਇਹਦੇ ਲਵੋਂ ਅਸੀਂ ਕਿੱਥੇ ਲਏ ਨੇ, ਅਸੀਂ ਤਾਂ ਇੱਕ ਰਾਜੇ ਤੋਂ ਲੈ ਕੇ ਆਏ ਹਾਂ। ਉਹ ਕਹਿੰਦਾ ਵੀ ਕਹਿੰਦਾ ਰਾਜਾ ਕਿਹੜਾ ਰਾਜਾ ਸੀ? ਤਾਂ ਕਹਿੰਦਾ ਰਾਜਾ ਬਾਹਰੇ, ਕਹਿੰਦਾ ਘੋੜੇ 'ਤੇ ਰਾਜਾ ਇੱਕ ਸ਼ਿਕਾਰ ਕਰੀ ਜਾਂਦਾ ਸੀ, ਅਸੀਂ ਉਹ ਤੋਂ ਲੈ ਕੇ ਆਏ ਹਾਂ। ਉਹ ਕਹਿੰਦਾ ਮੇਰੀ ਗੱਲ ਸੁਣੋ, ਇਹਨਾਂ ਨੇ ਕੋਈ ਰਾਜੇ ਤੋਂ ਨਹੀਂ ਲਏ, ਇਹਨਾਂ ਨੇ ਮੇਤੋਂ ਲਏ ਨੇ। ਕਹਿੰਦਾ ਕੋਈ ਉਹਦੀ ਨਿਸ਼ਾਨੀ? ਕਹਿੰਦਾ ਨਿਸ਼ਾਨੀ ਮੈਂ ਦਿੰਦਾ, ਆਹ ਫੜੋ ਸਾਂਪ ਜਿਹੜੀ ਮੇਰੇ ਪਾਈ ਹੋਈ ਹੈ, ਇਹਨਾਂ ਦੇ ਨਿਸ਼ਾਨ ਲਾਏ ਹੋਏ ਨੇ, ਮੈਂ ਮਿਰਗ ਦਿੰਦਾ ਰਿਹਾ, ਇਹਨਾਂ ਦੇ ਨਿਸ਼ਾਨ ਲਾ ਲਾ ਮੈਂ ਸੜਦਾ ਰਿਹਾ, ਵੀ ਆਹ ਸਾਂਪ ਫਿੱਟ ਕਰਕੇ ਦੇਖਿਆ ਕਰੋ ਜਿੱਥੇ ਨਿਸ਼ਾਨ ਲਾਇਆ ਹੋਇਆ। ਤਾਂ ਜਦੋਂ ਦੇਖਿਆ ਉਹਨਾਂ ਦੇ ਪੈਂਟ ਖਲਾਇਆ ਕਰੇ, ਪੈਂਟ ਦੇਖਿਆ ਕਰੇ ਪੱਟ 'ਤੇ ਨਿਸ਼ਾਨ, ਉਹ ਸਾਂਪ ਮਿਲ ਜਿਆ ਕਰੇ। ਉਹ ਤਾਂ ਆਪ ਦਾ ਨਿਕਲਿਆ ਸਹੀ ਵੀ ਇਹ ਤਾਂ ਯਾਰ ਸੀਏ ਸੱਤੇ ਮਿਰਗ ਏਸੀ ਨਹੀਂ ਮਾਰੇ ਤੇ। ਤਾਂ ਰਾਜਾ ਉਹਨਾਂ ਨੂੰ ਸੀਆਂ ਨਾਲੋਂ ਉਹ ਤਾਂ ਕੱਢਤੇ ਮਹਿਲਾਂ ਚੋਂ ਬਾਹਰ ਪੰਜੇ। ਕਹਿੰਦਾ ਤੁਸੀਂ ਝੂਠ ਬੋਲਦੇ ਹੋ, ਕਿ ਉਹ ਬੰਦਾ ਰਾਜੇ ਦਾ ਮੁੰਡਾ ਸਹੀ ਸੀ, ਜਿਹੜਾ ਉਹਦੇ ਪੈਰ 'ਚ ਤੀ ਇੱਕ ਬਹੁਤ ਮਣੀ ਤੀ ਪੈਰ ਦੇ ਥੱਲੇ, ਉਹ ਚਾਨਣਾ ਕਰਦੀ ਤੀ। ਤਾਂ ਰਾਜੇ ਨੂੰ ਵੀ ਪਰਖ ਆ ਗਈ ਵੀ ਇਹ ਤਾਂ ਬਾਕੀ ਕਿਸੇ ਰਾਜੇ ਦਾ ਲੜਕਾ। ਤਾਂ ਉਹਨੂੰ ਕਹਿਣ ਲੱਗਿਆ ਵੀ ਰਾਜ ਭਾਗ ਸਾਂਭ। ਉਹ ਕਹਿੰਦਾ ਰਾਜ ਭਾਗ ਨਹੀਂ, ਮੈਂ ਤਾਂ ਚੱਲਿਆ ਆਪਦੇ ਦੇਸ, ਮੈਂ ਚੱਲਿਆ, ਮੇਰੀ ਮਾਂ ਹੈ, ਉਹਨੂੰ ਕੈਦ ਚੋਂ ਕਢਾਉਣਾ ਹੈ ਰਾਜੇ ਦੀ ਚੋਂ, ਵੀ ਮੈਂ ਹੁਣ ਨਹੀਂ ਰੁਕ ਸਕਦਾ। ਨਾਲ ਉਹਨੇ ਆਪਦੇ ਘਰ ਵਾਲੀ ਲਈ, ਜਦੋਂ ਘਰ ਵਾਲੀ ਲਈ ਉਹੀ ਲਿਆ ਘੋੜਾ ਜਿਹੜਾ ਉਹਦਾ ਘੋੜਾ ਸੀ, ਬਸਤਰ ਪਹਿਨੇ, ਬਸਤਰ ਪਹਿਨੇ ਹੋਏ ਤਾਂ ਆਪਦੇ ਬਾਪ ਦੇ ਮਹਿਲਾਂ 'ਚ ਆ ਗਿਆ। ਬਾਪ ਦੇ ਮਹਿਲਾਂ 'ਚ ਆਇਆ ਹੋਇਆ ਕਹਿੰਦਾ ਲਓ ਪਿਤਾ ਜੀ। ਜਦੋਂ ਬੈਠ ਗਿਆ ਤਾਂ ਉਹ ਘੋੜੇ ਨਵ੍ਹਾ ਰਹੇ ਨੇ, ਘੋੜੇ ਨਵ੍ਹਾ ਰਹੇ ਨੇ। ਜਦੋਂ ਵਜ਼ੀਰ ਜਦੋਂ ਘੋੜੇ ਨਵ੍ਹਾ ਰਹੇ ਨੇ, ਉਹਨੇ ਇੱਕ ਲੱਕੜ ਦਾ ਘੋੜਾ ਲੈ ਲਿਆ, ਉਹਨੇ ਵਿੱਚ ਲੱਕੜ ਦਾ ਘੋੜਾ ਛੱਡਤਾ ਘੋੜਿਆਂ ਦੇ। ਕਹਿੰਦਾ ਘੋੜਾ ਘੋੜੇ ਲੱਕੜ ਦੇ ਘੋੜੇ ਪੀ ਪਾਣੀ। ਹੁਣ ਉਹ ਲੱਕੜ ਦਾ ਘੋੜਾ ਕਿੱਥੇ? ਵਜ਼ੀਰ ਕਹਿੰਦੇ ਲੱਕੜ ਦਾ ਘੋੜਾ ਵੀ ਪਾਣੀ ਪੀਂਦਾ ਹੁੰਦਾ ਹੈ? ਉਹ ਕਹਿੰਦਾ ਮੈਨੂੰ ਐਂ ਦੱਸੋ, ਲੱਕੜ ਦਾ ਘੋੜਾ ਨਹੀਂ ਜੇ ਪਾਣੀ ਪੀਂਦਾ ਤਾਂ ਰਾਣੀਆਂ ਕਤੂਰੇ ਜੰਮਦੀਆਂ ਹੁੰਦੀਆਂ ਨੇ? ਉਹ ਕਹਿੰਦੇ ਹੈਂ। ਤਾਂ ਉਹ ਰਾਜੇ ਲਵੇ ਗਏ। ਰਾਜੇ ਨੂੰ ਕਹਿੰਦੇ ਜੀ ਉੱਥੇ ਇੱਕ ਰਾਜਿਆਂ ਦੇ ਭੇਸ 'ਚ ਆ ਮੁੰਡਾ, ਉਹ ਲੱਕੜ ਦੇ ਘੋੜੇ ਨੂੰ ਕਹਿੰਦਾ ਵੀ ਪਾਣੀ ਪੀ। ਕਹਿੰਦਾ ਅਸੀਂ ਨੇ ਕਿਹਾ ਵੀ ਲੱਕੜ ਦਾ ਘੋੜਾ ਵੀ ਪਾਣੀ ਪੀਂਦਾ ਹੁੰਦਾ। ਤਾਂ ਉਹ ਕਹਿੰਦਾ ਵੀ ਕਿਤੇ ਰਾਣੀਆਂ ਵੀ ਕਤੂਰੇ ਜੰਮਦੀਆਂ ਨੇ, ਤਾਂ ਵੀ ਉਹਨੂੰ ਬੁਲਾਓ ਉਰੇ। ਜਦੋਂ ਬੁਲਾਇਆ ਕਹਿੰਦਾ ਹਾਂ ਬਈ। ਕਹਿੰਦਾ ਲੱਕੜ ਦਾ ਘੋੜਾ ਪਾਣੀ ਪੀਂਦਾ ਹੁੰਦਾ? ਕਹਿੰਦਾ ਰਾਜਨ ਤੂੰ ਐਂ ਦੱਸ ਵੀ ਫਿਰ ਰਾਣੀਆਂ ਵੀ ਕਤੂਰੇ ਜੰਮਦੀਆਂ ਹੁੰਦੀਆਂ ਨੇ? ਕਹਿੰਦਾ ਨਾ। ਕਹਿੰਦਾ ਫਿਰ ਮੈਂ ਤੇਰੇ ਹੀ ਮੁੰਡਾ, ਤੇਰੀ ਮੁੰਡਾ ਮੈਂ, ਜਿਹੜੀਆਂ ਰਾਣੀਆਂ ਤੀ ਇਹਨਾਂ ਨੇ, ਮੈਂ ਕਹਿੰਦਾ ਕੌਲਾ ਨਾਂ ਦੀ ਕੁੱਤੀ ਤੀ, ਉਹ ਤੈਂ ਮਰਵਾਈ, ਮੈਂ ਉਹਨੇ ਪਾਲਿਆ ਤੀ। ਤਾਂ ਫਿਰ ਆਹ ਘੋੜਾ ਖੜ੍ਹਾ, ਜਿਹੜੇ ਘੋੜੇ ਨੂੰ ਤੂੰ ਕਹਿੰਦਾ ਸੀ ਚੋਰੀ ਹੋ ਗਿਆ, ਇਹ ਘੋੜੇ ਨੇ ਮੈਂ ਜੰਗਲਾਂ 'ਚ ਲਿਜਾ ਕੇ ਇਹਨੂੰ ਪਾਲਦਾ ਰਿਹਾ, ਚੂਰੀ ਖਵਾਉਂਦਾ ਰਿਹਾ, ਤਾਂ ਮੈਂ ਇਹਨੇ ਪਾਲਿਆ, ਤਾਂ ਬਾਹਰੇ ਜਾ ਕੇ ਮੈਂ ਜਵਾਨ ਹੋਇਆ। ਫਿਰ ਮੇਰਾ ਵਿਆਹ ਹੋਇਆ ਕਿਸੇ ਰਾਜੇ ਦੀ ਲੜਕੀ ਨਾਲ, ਵੀ ਆਹ ਬੈਠੀ ਆ ਤੇਰੀ ਨੂੰਹ, ਤਾਂ ਇਹਦੇ ਨਾਲ ਕਰ ਲੈ ਗੱਲਬਾਤ। ਤਾਂ ਰਾਜੇ ਨੇ ਜਦੋਂ ਦੇਖੀਆਂ ਨਿਸ਼ਾਨੀਆਂ, ਉਹ ਸਹੀ ਸਾਬਤ ਹੋਇਆ। ਉਹਨੇ ਬੁਲਾਈਆਂ ਰਾਣੀਆਂ, ਨਾਲੇ ਬਾਂਦੀਆਂ, ਕੁੱਤਿਆਂ ਤੋਂ ਪੜਵਾਈਆਂ ਵੀ ਇਹ ਤਾਂ ਬਹੁਤ ਅਨਰਥ ਕਰਤਾ ਤੀ। ਨਾਲੇ ਉਹ ਜਿਹੜੀ ਇਹਦਾ ਮੁੰਡਾ ਤੀ ਰਾਣੀ, ਉਹ ਮਹਿਲਾਂ 'ਚ ਬੁਲਾਈ, ਉਹਦੇ ਕੱਪੜੇ ਪਾਟੇ ਹੋਏ ਕਢਾਏ। ਤਾਂ ਇਹ ਮੈਂ ਗੱਲ ਕਰੀ ਅੱਜ ਵੀ ਮਤਰੇਈਆਂ ਦੀ। ਮਤਰੇਈਆਂ ਕਿਸੇ ਦੇ ਅੱਜ ਤੱਕ ਨਾ ਕਿਸੇ ਦੀਆਂ ਬਣੀਆਂ ਨੇ ਕਿ ਉਹ ਮੁੱਢ ਕਦੀਮੋਂ ਕਰਦੀਆਂ ਆਈਆਂ ਨੇ। ਉਹ ਮੁੰਡੇ ਨੂੰ ਰਾਜ ਤਾਂ ਮਿਲਣਾ ਹੀ ਮਿਲਣਾ ਤੀ, ਗੱਲ ਕਰ ਵੀ ਉਹਨਾਂ ਨਾਲ ਪਾਪਣਾਂ ਨੂੰ ਤਾਂ ਕੀ ਮਿਲਣਾ ਤੀ। ਉਹ ਮੁੰਡੇ ਨੂੰ ਅਖੀਰ ਨੂੰ ਰਾਜ ਮਿਲਿਆ ਐਨੇ ਦੁੱਖ ਕੱਟ ਕੇ। ਐਨੀਆਂ ਮੈਂ ਗੱਲਾਂ ਕਰਦਾ ਹੋਇਆ ਆਪ ਸਭ ਦਾ ਧੰਨਵਾਦ ਕਰਦਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।